ਕੁਛ ਨਹੀਂ, ਮੈਂ ਤਾਂ ਆਪਣੇ ਮੀਡੀਆ ਦੇ ਰਾਹੀਂ ਇੱਕ ਸਹਿਯੋਗ ਚਾਹੁੰਦਾ ਹਾਂ ਕਿ ਸਾਡੇ ਆਮ ਆਦਮੀ, ਆਮ ਲੋਕ ਇਹ ਚਾਹੁੰਦੇ ਆ ਕਿ ਵੈਸਟ ਕੌਂਸਟੀਚੁਐਂਸੀ ਦੇ ਵਿੱਚੋਂ, ਜਿੱਥੋਂ ਸਾਡੇ ਮਹਿਰੂਮ ਭਰਾ ਗੋਗੀ ਜੀ ਦੀ ਡੈਥ ਹੋ ਗਈ ਆ, ਉੱਥੋਂ ਐਲਬਰਟ ਦੂਆ ਇਲੈਕਸ਼ਨ ਕੰਟੈਸਟ ਕਰੇ, ਤਾਂ ਕਿ ਆਮ ਲੋਕਾਂ ਦੀ ਆਵਾਜ਼ ਸਰਕਾਰੀ ਅਦਾਰਿਆਂ ਤਾਈਂ ਪਹੁੰਚ ਸਕੇ ਅਤੇ ਉਹਨਾਂ ਦੇ ਹੱਕ ਮਿਲ ਸਕਣ।
ਤੇ ਐਸਾ ਜਿਹੜੀ ਜੇ ਤੁਸੀਂ ਚੋਣ ਦੇ ਮੈਦਾਨ ਦੇ ਵਿੱਚ ਆ ਰਹੇ ਹੋ, ਕਿੱਦਾਂ ਲੋਕਾਂ ਨੂੰ ਇਨਸਾਫ ਮਿਲੇਗਾ ਔਰ ਕਿੱਦਾਂ ਲੱਗਦਾ ਵੀ ਜਿਹੜੀ ਇਹ ਚੋਣ ਹੈ ਭਖਵੀਂ ਚੋਣ ਹੋਏਗੀ, ਕੀ ਲੱਗਦਾ ਇਸ ਚੋਣ ਦੇ ਬਾਰੇ?
ਕਿਹੜੇ ਇਸ਼ੂ ਸਰ ਲੈ ਕੇ ਆ ਰਹੇ ਹੋ ਮੈਦਾਨ?
ਇਸ਼ੂ, ਮੇਰਾ ਪਹਿਲਾ ਇਸ਼ੂ ਇਹ ਹੈ ਕਿ ਲੁਧਿਆਣੇ ਨੂੰ ਕੈਪੀਟਲ ਆਫ ਪੰਜਾਬ ਬਣਾਇਆ ਜਾਏ, ਪੰਜਾਬ ਦੀ ਰਾਜਧਾਨੀ ਬਣਾਇਆ ਜਾਏ। ਜਦ ਪੰਜਾਬ ਦਾ ਸਾਰਾ ਸਿਸਟਮ ਜਾਂ ਨਾਰਥ ਇੰਡੀਆ ਦਾ ਸਿਸਟਮ ਲੁਧਿਆਣੇ 'ਤੇ ਟਿਕਿਆ ਹੋਇਆ ਅਤੇ ਲੁਧਿਆਣੇ ਨੂੰ ਅੱਜ ਤੱਕ ਉਹਦਾ ਬਣਦਾ ਨਾ ਮਾਨ ਸਨਮਾਨ ਮਿਲਿਆ, ਨਾ ਹੱਕ ਮਿਲਿਆ ਆ। ਅੱਜ ਵੀ ਜੇ ਏਅਰਪੋਰਟ ਦੀ ਗੱਲ ਕੀਤੀ ਜਾਏ ਤਾਂ ਹਲਵਾਰਾ ਏਅਰਪੋਰਟ ਦੇ ਐਡਜੋਇਨਿੰਗ ਸਾਨੂੰ ਏਅਰਪੋਰਟ ਦਿੱਤਾ ਜਾ ਰਿਹਾ ਆ, ਅਤੇ ਜਿੱਦਾਂ ਪਹਿਲਾਂ ਸਾਨੂੰ ਸਾਹਨੇਵਾਲ ਏਅਰਪੋਰਟ ਦਿੱਤਾ ਗਿਆ ਸੀ, ਮਜ਼ਾਕ ਕੀਤਾ ਗਿਆ ਸੀ, ਉਸੇ ਤਰੀਕੇ ਦਾ ਇਹ ਮਜ਼ਾਕ ਆ। ਜਦ ਲੁਧਿਆਣੇ ਕੋਲ ਬਹੁਤ ਸਾਰੀ ਲੈਂਡ ਪਈ ਹੈ ਅਤੇ ਸਾਨੂੰ ਇੰਡੀਵਿਜੂਅਲ ਸਾਡਾ ਏਅਰਪੋਰਟ ਕਿਉਂ ਨਹੀਂ ਦਿੱਤਾ ਜਾਂਦਾ? ਇੱਕ ਗੱਲ। ਦੂਸਰੀ ਗੱਲ, ਜਦ ਲੁਧਿਆਣੇ ਦੇ ਵਿੱਚ ਇੰਡਸਟਰੀ ਹੈ, ਲੁਧਿਆਣਾ ਇੰਡਸਟਰੀਅਲ ਹੱਬ ਮੰਨਿਆ ਜਾਂਦਾ, ਲੁਧਿਆਣਾ ਮੈਨਚੈਸਟਰ ਆਫ ਇੰਡੀਆ ਮੰਨਿਆ ਜਾਂਦਾ, ਉਹ ਪੰਜਾਬ ਮੰਨਿਆ ਜਾਂਦਾ, ਅਤੇ ਲੁਧਿਆਣੇ ਨੂੰ ਕਿਉਂ ਨਹੀਂ ਉਹਦਾ ਬਣਦਾ ਮਾਨ ਸਨਮਾਨ ਅਤੇ ਹੱਕ ਦਿੱਤਾ ਜਾਂਦਾ? ਅੱਜ ਮੈਂ ਚਾਹੁੰਦਾ ਕਿ ਲੁਧਿਆਣੇ ਨੂੰ, ਮੈਂ ਜਿੱਥੇ ਚਾਹੁੰਦਾ, ਮੇਰੇ ਨਾਲ ਸਾਡੇ ਲੁਧਿਆਣੇ ਦੇ ਲੋਕ ਵੀ ਚਾਹੁੰਦੇ ਆ ਕਿ ਲੁਧਿਆਣੇ ਨੂੰ ਪੰਜਾਬ ਦੀ ਰਾਜਧਾਨੀ ਬਣਾਇਆ ਜਾਏ, ਤਾਂ ਕਿ ਜਿਹੜੇ ਵੀ ਸਾਡੇ ਕੰਮ ਨੇ, ਜਿਹੜੇ ਨਿਪਟੇਰੇ ਨੇ, ਸੀਐਮ ਸਾਹਿਬ ਇੱਥੇ ਬਹਿ ਕੇ ਨਿਬੇੜਨ। ਦੇਖੋ, ਕਿਤੇ ਨਾ ਕਿਤੇ ਸੀਐਮ ਸਾਹਿਬ ਨੇ ਕਮੀ ਸਮਝੀ ਅਤੇ ਉਹਨਾਂ ਨੇ ਜਲੰਧਰ ਆਪਣਾ ਰੈਜ਼ੀਡੈਂਸ ਬਣਾ ਲਿਆ। ਕਿੱਥੇ ਸੰਗਰੂਰ, ਕਿੱਥੇ ਚੰਡੀਗੜ੍ਹ ਅਤੇ ਕਿੱਥੇ ਜਲੰਧਰ। ਪਰ ਮੈਂ ਅੱਜ ਲੁਧਿਆਣੇ ਵੱਲੋਂ ਇੱਕ ਆਵਾਜ਼ ਚੱਕਣੀ ਚਾਹੁੰਦਾ ਕਿ ਲੁਧਿਆਣੇ ਦੇ ਵਿੱਚ ਸੀਐਮ ਆਫਿਸ ਹੋਣਾ ਚਾਹੀਦਾ ਆ, ਤਾਂ ਕਿ ਜਿਹੜੇ ਲੁਧਿਆਣੇ ਦੇ ਲੋਕ ਨੇ, ਜਿਹੜੇ ਪੰਜਾਬ ਨੂੰ ਚਲਾਉਣ ਦੇ ਵਿੱਚ ਮਦਦਗਾਰ ਅਤੇ ਸਹਾਇਕ ਰਹਿੰਦੇ ਨੇ, ਹਮੇਸ਼ਾ ਮਦਦ ਪੰਜਾਬ ਦੀ ਕਰਦੇ ਨੇ, ਉਹਨਾਂ ਦੇ ਰਾਈਟਸ ਅਤੇ ਉਹਨਾਂ ਦੇ ਹੱਕ ਸੁਣਨ ਦੇ ਲਈ ਸੀਐਮ ਆਫਿਸ ਲੁਧਿਆਣੇ ਹੋਣਾ ਚਾਹੀਦਾ ਹੈ, ਅਤੇ ਇਸ ਲਈ ਲੁਧਿਆਣੇ ਨੂੰ ਪੰਜਾਬ ਦੀ ਰਾਜਧਾਨੀ ਘੋਸ਼ਿਤ ਕੀਤਾ ਜਾਏ, ਜਿਹਦੀ ਲੜਾਈ ਲੜਨ ਦੇ ਲਈ ਮੈਂ ਇਹ ਇਲੈਕਸ਼ਨ ਲੜਨ ਜਾ ਰਿਹਾ।
ਸਰ, ਪਾਰਟੀ ਦਾ ਸਮਰਥਨ ਲਓਗੇ ਕਿ ਤੁਸੀਂ ਕੋਈ ਆਪਣੀ ਪਾਰਟੀ ਦੇ ਵਿੱਚ ਇਲੈਕਸ਼ਨ ਲੜੋਗੇ, ਆਜ਼ਾਦ ਲੜੋਗੇ?
ਮੈਨੂੰ ਐਂ ਲੱਗਦਾ ਵੀ ਜੇ ਮੈਂ ਇੱਦਾਂ ਦੀਆਂ ਸੱਚੀਆਂ ਸੁੱਚੀਆਂ ਗੱਲਾਂ ਕਰੂੰਗਾ, ਜਿਹੜੀ ਪਾਰਟੀ ਦਾ ਜਿੰਦਾ ਜ਼ਮੀਰ ਹੋਇਆ ਤੇ ਉਹ ਮੈਨੂੰ ਜ਼ਰੂਰ ਟਿਕਟ ਦੇਵੇਗੀ। ਅਤੇ ਬਾਕੀ ਮੇਰੇ ਦੋਸਤ, ਮੇਰੇ ਪਰਿਵਾਰ ਇਸ ਦੌੜ ਦੇ ਵਿੱਚ ਲੱਗੇ ਹੋਏ ਹਨ ਕਿ ਐਲਬਰਟ ਦੂਆ ਨੂੰ ਕਿਸੇ ਨੈਸ਼ਨਲ ਪਾਰਟੀ ਦੀ ਟਿਕਟ ਲਿਆ ਕੇ ਦਿੱਤੀ ਜਾਵੇ, ਅਤੇ ਮੈਂ ਉਹਨਾਂ ਦੀ ਉਡੀਕ ਦੇ ਵਿੱਚ ਹਾਂ, ਕਿਉਂਕਿ ਉਹਨਾਂ ਨੇ ਇੱਕ ਸਲੋਗਨ ਦਿੱਤਾ ਆ, ਕਿ ਲੁਧਿਆਣੇ ਜ਼ਿਲ੍ਹੇ ਦੀ ਇੱਕ ਆਵਾਜ਼, ਕੀ ਹਲਕਾ ਵੈਸਟ ਐਲਬਰਟ ਦੂਆ ਤੇਰਾ ਪਰਿਵਾਰ। ਤੇ ਜਿੱਥੇ ਅਸੀਂ ਲੁਧਿਆਣੇ ਦੀ ਗੱਲ ਕਰੀਏ, ਸਮਾਰਟ ਸਿਟੀ ਲੁਧਿਆਣਾ ਕਿਹਾ ਗਿਆ, ਕੰਧਾਂ ਦੇ ਉੱਤੇ ਰੰਗ ਕਰਕੇ ਜਾਂ ਪੈਕਟਾਂ ਦੇ ਵਿੱਚ ਬੂਟੇ ਲਾ ਕੇ ਲੁਧਿਆਣਾ ਸਮਾਰਟ ਸਿਟੀ ਨਹੀਂ ਬਣਨਾ। ਇਹਨੂੰ ਐਕਚੁਅਲੀ ਸਮਾਰਟ ਸਿਟੀ ਬਣਾਉਣਾ ਪੈਣਾ ਆ। ਜਿਹੜੀਆਂ ਅਸੀਂ ਦਾਅਵੇਦਾਰੀਆਂ ਕਰ ਰਹੇ ਹਾਂ ਵੀ ਅਸੀਂ ਓਵਰਬ੍ਰਿਜ ਬਣਾਤੇ, ਅਸੀਂ ਅੰਡਰਪਾਥ ਬਣਾਤੇ, ਭਾਜੀ ਉਹ ਅੰਡਰਪਾਥ ਜਿਹੜੇ ਤੀਜੇ ਦਿਨ ਹੀ ਜਦੋਂ ਮੀਂਹ ਪੈਂਦਾ ਤਾਂ ਨਦੀਆਂ ਬਣ ਜਾਂਦੇ ਆ, ਨਹਿਰਾਂ ਬਣ ਜਾਂਦੇ ਆ। ਬੰਦਾ ਸੋਚਦਾ ਵੀ ਜੇ ਇੱਥੇ ਕਿਸ਼ਤੀ ਹੁੰਦੀ ਤਾਂ ਮੈਂ ਪਾਰ ਲੰਘ ਜਾਂਦਾ। ਕਈ ਗੱਡੀਆਂ ਉਹਦੇ ਵਿੱਚ ਖੜ੍ਹੀਆਂ ਹੁੰਦੀਆਂ, ਬੰਦ ਮਿਲਦੀਆਂ। ਇਹ ਉਹ ਓਵਰਬ੍ਰਿਜ ਅਸੀਂ ਬਣਾਤੇ, ਜਦੋਂ ਅਸੀਂ ਚੜ੍ਹਦੇ ਹਾਂ ਤਾਂ ਥੋੜ੍ਹੇ ਕੁ ਦਿਨਾਂ ਬਾਅਦ ਉਹ ਟੁੱਟੇ ਹੁੰਦੇ ਆ, ਤਾਂ ਮਹੀਨਾ ਮਹੀਨਾ ਠੀਕ ਕਰਨ ਨੂੰ ਲੱਗ ਜਾਂਦਾ। ਇਹ ਉਹ ਓਵਰਬ੍ਰਿਜ ਬਣਾਏ ਆ ਜਿੱਥੋਂ ਪੁਰਾਣੇ ਵੈਲਜ ਨਜ਼ਰ ਆ ਜਾਂਦੇ। ਜੇ 24 ਖੂਹ ਰੋਜ਼ ਗਾਰਡਨ ਦੇ ਬੰਦ ਹੋਏ ਆ ਤੇ ਉਹ 24 ਖੂਹ ਇਹ ਓਵਰਬ੍ਰਿਜਾਂ ਦੇ ਉੱਤੇ ਬਣੇ ਆ, ਅੰਡਰ ਬ੍ਰਿਜਾਂ ਦੇ ਉੱਤੇ, ਅੰਡਰ ਪਾਥਾਂ ਦੇ ਉੱਤੇ ਬਣੇ ਨੇ। ਇਸ ਲਈ ਝੂਠੇ ਤੇ ਫੋਕੀਆਂ ਵਾਹੀ ਵਾਹੀਆਂ ਲੈਣ ਵਾਲੇ ਲੀਡਰ ਆਪਣੇ ਘਰਾਂ ਦੇ ਵਿੱਚ ਬੈਠੇ ਰਹਿਣ, ਉਹ ਆਹ ਦਾਅਵੇਦਾਰੀਆਂ ਨਾ ਕਰਨ ਅਸੀਂ ਬੜਾ ਕੁਛ ਕੀਤਾ। ਲੁਧਿਆਣੇ ਨੂੰ ਉਜਾੜਨ ਦੇ ਵਿੱਚ ਵੀ ਉਹਨਾਂ ਦਾ ਹੀ ਰੋਲ ਰਿਹਾ ਤੇ ਲੁਧਿਆਣੇ ਨੂੰ ਪਿੱਛੇ ਲਿਜਾਣ ਦੇ ਵਿੱਚ ਵੀ ਉਹਦਾ। ਅੱਜ ਦੱਸੋ, ਜਿਹੜੇ ਕਹਿੰਦੇ ਅਸੀਂ ਸਮਾਰਟ ਸਿਟੀ, ਜੇ ਸਮਾਰਟ ਸਿਟੀ ਦਾ ਬਜਟ ਹੀ ਚੱਕ ਲਿਆ ਜਾਏ ਤਾਂ ਕਿੰਨੇ ਘਾਲੇ ਮਾਲੇ ਹੋਏ ਆ, ਉਹ ਸਭ ਸਾਹਮਣੇ ਆ ਜਾਣੇ ਆ।
ਹੈਲਮਟ ਦੁਆ ਜੀ, ਤੁਹਾਡਾ ਸਿੱਧਾ ਨਿਸ਼ਾਨਾ ਭਾਰਤੀ ਜਨਤਾ ਪਾਰਟੀ ਤੇ ਤਾਂ ਨਹੀਂ ਹੈ? ਨੈਸ਼ਨਲ ਪਾਰਟੀ ਤੇ ਉਹੀ ਰਹਿ ਗਈ ਹੈ, ਆਮ ਪਾਰਟੀ ਦੀ ਟਿਕਟ ਵੀ ਕਲੀਅਰ ਹੋ ਗਈ ਹੈ, ਠੀਕ, ਤੇ ਆਸ਼ੂ ਜੀ ਦੀ ਵੀ ਕਾਂਗਰਸ ਤੋਂ ਹੋ ਗਈ ਹੈ, ਬਾਕੀ ਦੇ ਨੈਸ਼ਨਲ ਪਾਰਟੀ ਭਾਰਤੀ ਜਨਤਾ ਪਾਰਟੀ ਰਹਿ ਗਈ ਹੈ।
ਭਾਜੀ ਬੜੀਆਂ ਨੈਸ਼ਨਲ ਪਾਰਟੀਆਂ ਨੇ। ਭਾਰਤੀ ਜਨਤਾ ਪਾਰਟੀ ਜਿੱਥੇ ਨੈਸ਼ਨਲ ਪਾਰਟੀ ਆ, ਉੱਥੇ ਇੰਡੀਅਨ ਨੈਸ਼ਨਲ ਕਾਂਗਰਸ ਵੀ ਪਾਰਟੀ ਆ। ਤੁਹਾਨੂੰ ਟਿਕਟ ਦੀ ਕੋਈ ਆ ਗਈ ਇਨਫੋਰਮੇਸ਼ਨ ਵੀ ਇੰਡੀਅਨ ਨੈਸ਼ਨਲ ਕਾਂਗਰਸ ਨੇ ਆਹ ਟਿਕਟ ਦੇ ਦਿੱਤੀ ਆ? ਜਾਂ ਤੁਹਾਨੂੰ ਦੂਜੀਆਂ ਬਹੁਤ ਪਾਰਟੀਆਂ ਨੇ, ਨੈਸ਼ਨਲ ਬਹੁਜਨ ਸਮਾਜ ਪਾਰਟੀ ਆ ਭਾਜੀ, ਜਨਤਾ ਦਲ ਯੂਨਾਈਟਿਡ ਹੈ, ਬਹੁਤ ਪਾਰਟੀਆਂ ਇੱਦੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ।
ਜਿਹੜਾ ਇਲੈਕਸ਼ਨ ਲੜਿਆ ਜਾਊਗਾ, ਪਾਰਟੀ ਤੋਂ ਹੀ ਲੜਿਆ ਜਾਊਗਾ ਜੀ?
ਪਾਰਟੀ ਤੋਂ ਲੜਿਆ ਜਾਏਗਾ। ਜੇ ਮੇਰੇ ਭਰਾ, ਮੇਰਾ ਪਰਿਵਾਰ ਕਹੇਗਾ ਆਜ਼ਾਦ ਲੜਨਾ, ਮੈਂ ਤਾਂ ਆਜ਼ਾਦ ਵੀ ਲੜੂੰਗਾ, ਕਿਉਂਕਿ ਗੱਲ ਆਮ ਆਦਮੀ ਦੀ ਕੀਤੀ ਗਈ ਆ।
ਠੀਕ ਹੈ।
ਅੱਜ ਆਮ ਆਦਮੀ ਦੀ ਤਾਂ ਗੱਲ ਹੀ ਨਹੀਂ ਰਹੀ, ਅੱਜ ਪਾਰਟੀ ਨਾਲ ਰੱਖ ਕੇ ਆ ਗਈ ਆਮ ਆਦਮੀ ਪਾਰਟੀ। ਮੈਨੂੰ ਉਹ 'ਚ ਦੱਸੋ ਆਮ ਆਦਮੀ ਵਾਲਾ ਕੰਮ ਕਿਹੜਾ ਹੈ? ਕਹਿੰਦੇ ਜੀ ਅਸੀਂ ਸਿਕਿਉਰਿਟੀ ਨਹੀਂ ਲੈਣੀ, ਅਸੀਂ VIP culture ਨਹੀਂ ਰੱਖਣਾ। ਅੱਜ ਸਭ ਤੋਂ ਵੱਧ VIP culture ਜੇ ਪੁਰਾਣੀਆਂ ਪਾਰਟੀਆਂ 'ਚ ਦੇਖਿਆ ਜਾਏ ਤੇ ਅੱਜ ਉਹ ਮੌਜੂਦਾ ਪਾਰਟੀ ਦਾ ਆ, ਜਿਹਦਾ ਜਾਅਲੀ ਨਾਮ ਆਮ ਆਦਮੀ ਪਾਰਟੀ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿਖੇਗਾ ਕਿ ਉਹ ਕੀ ਕੀ ਕਰਦੇ। ਅੱਜ ਹੋਰਡਿੰਗ ਲੱਗੇ ਹੋਏ ਥਾਂ ਥਾਂ, ਥਾਂ ਥਾਂ ਹੋਰਡਿੰਗ ਲੱਗੇ ਹੋਏ।
ਇੱਕ ਲਾਸਟ
ਸੁਣੋ ਗੱਲ, ਮੀਡੀਆ ਦੀ ਇੱਕ ਆਦਤ ਇਹ ਮਾੜੀ ਹੈ ਕਿ ਗੱਲ ਸੱਚ ਸੁਣ ਕੇ ਨਹੀਂ ਰਾਜੀ। ਕਿਉਂ? ਕਿਉਂਕਿ ਪਾਰਟੀ ਦੀ ਬੰਦਿਸ਼ ਆ ਜਾਂਦੀ ਹੈ ਵੀ ਤੁਸੀਂ ਇਹ ਬਾਈਟ ਨਹੀਂ ਚਲਾਣੀ। ਗੱਲ ਕੀ ਹੈ? ਅੱਜ ਥਾਂ ਥਾਂ ਤੇ ਹੋਰਡਿੰਗ ਲੱਗੇ ਹੋਏ। ਇਹਨਾਂ ਨੇ ਕਿਹਾ ਸੀ ਅਸੀਂ ਉਹ ਦੁਰਉਪਯੋਗ ਨਹੀਂ ਕਰਾਂਗੇ ਜਨਤਾ ਦੇ ਪੈਸੇ ਦਾ। ਕੀ ਇਹ ਪਰਸਨਲ ਅਕਾਊਂਟ ਦੇ ਵਿੱਚੋਂ ਹੋਰਡਿੰਗ ਲਾਉਂਦੇ ਆ, ਐਡਾਂ ਲਾਉਂਦੇ ਆ? ਉਹ ਆਮ ਆਦਮੀ ਜਨਤਾ ਦੇ ਪੈਸੇ ਆ ਜਿਹੜੇ ਇਹ ਵਰਤਦੇ ਨੇ। ਇਸ ਲਈ ਗੱਲ ਸੱਚਾਈ ਦੀ ਤੇ ਅੱਛਾਈ ਦੀ ਲਿਆਓ, ਆਪਣੇ ਲੀਡਰ ਆਪ ਚੁਣ ਕੇ ਲੈ ਕੇ ਆਓ। ਜੇ ਨਹੀਂ ਪਾਰਟੀਆਂ ਟਿਕਟ ਦਿੰਦੀਆਂ, ਵੋਟਰ ਦੇ ਵਿੱਚ, ਜਨਤਾ ਦੇ ਵਿੱਚ ਬਹੁਤ ਪਾਵਰ ਹੈ ਆਪਣਾ ਲੀਡਰ ਚੁਣ ਕੇ ਲਿਆਉਣ ਦੀ। ਅੱਜ ਮੈਂ ਗੱਲ ਕੀਤੀ ਆ ਲੁਧਿਆਣੇ ਨੂੰ ਰਾਜਧਾਨੀ ਬਣਾਉਣ ਦੀ, ਤੇ ਡਟ ਕੇ ਬਣਾਉਂਗਾ। ਦੂਜੀ ਮੈਂ ਤੁਹਾਨੂੰ ਸਵਾਲ ਕਰਦਾ ਮੀਡੀਆ ਨੂੰ, ਲੁਧਿਆਣਾ ਮੈਨਚੈਸਟਰ ਕਿਹਾ ਜਾਂਦਾ, ਦੱਸੋ ਇੱਥੇ ਪ੍ਰੈਸ ਕਲੱਬ ਹੈਗਾ? ਕਿਸੇ ਨੇ ਵੀ ਨਹੀਂ ਇਹ ਸੋਚੀ ਵੀ ਪ੍ਰੈਸ ਨੂੰ ਇੱਕ ਕਲੱਬ ਦੇ ਦੇ। ਪਰ ਪ੍ਰੈਸ ਵਾਲੇ ਬਹੁਤ ਚੰਗੇ ਲੋਕ ਨੇ, ਹਮੇਸ਼ਾ ਤ੍ਰਿਵੇਣੀ ਦੇ ਥੱਲੇ ਬਹਿੰਦੇ ਨੇ ਕਚਹਿਰੀਆਂ ਦੇ ਬਾਹਰ, ਜਿੱਥੇ ਨਿੰਮ ਵੀ ਲੱਗੀ ਹੈ, ਜਿੱਥੇ ਬੋਹੜ ਵੀ ਲੱਗਿਆ ਆ ਤੇ ਜਿੱਥੇ ਪਿੱਪਲ ਵੀ ਲੱਗਿਆ ਆ, ਤਾਂ ਹੀ ਤੰਦਰੁਸਤ ਮੀਡੀਆ ਆ। ਪਰ ਮੈਂ ਤੁਹਾਨੂੰ ਇੱਕ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਕੌਂਸਟੀਚੁਐਂਸੀ ਦਾ ਮੈਨੂੰ MLA media ਨੇ ਬਣਾਉਣਾ ਆ, ਮੇਰਾ ਪ੍ਰਚਾਰ ਤੁਸੀਂ ਕਰਨਾ ਆ। ਮੇਰਾ ਪ੍ਰਚਾਰ ਕਰਕੇ ਮੈਨੂੰ ਉਸ ਥਾਂ ਤੇ ਲੈ ਕੇ ਆਓ ਤੇ ਮੈਂ ਤੁਹਾਡੇ ਪ੍ਰੈਸ ਕਲੱਬ ਦਾ ਨਾਂ ਬਣਾ ਕੇ ਖੁਦ ਬਣਾਉਂਗਾ ਤੇ ਉਹਦਾ ਨਾਂ ਤ੍ਰਿਵੇਣੀ ਪ੍ਰੈਸ ਕਲੱਬ ਲੁਧਿਆਣਾ ਰੱਖੂੰਗਾ।
ਸਰ, ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਮੇਰਾ ਮੁਕਾਬਲਾ ਜੇ ਜਨਤਾ ਮੇਰੇ ਨਾਲ ਹੈ ਤਾਂ ਮੇਰਾ ਮੁਕਾਬਲਾ ਕਿਸੇ ਦੇ ਨਾਲ ਵੀ ਨਹੀਂ ਹੈ।
ਅਗਰ ਇੱਕ ਤੋਂ ਵੱਧ ਪਾਰਟੀਆਂ ਅਪਰੋਚ ਕਰਦੀਆਂ ਤੁਹਾਨੂੰ, ਤਾਂ ਫਿਰ ਕਿੱਦਾਂ ਪਾਰਟੀ ਦੀ ਚੋਣ ਕਰੋਗੇ?
ਪਾਰਟੀ ਤੁਹਾਡੇ ਅੱਗੇ ਰੱਖ ਪਲੇਟਫਾਰਮ ਤੇ ਲਿਆ ਕੇ ਰੱਖਤੀ ਜਾਏਗੀ ਵੀ ਆਹ ਪਾਰਟੀ ਟਿਕਟ ਦੇ ਰਹੀ ਹੈ। ਜਨਤਾ ਦੇ ਅੱਗੇ ਰੱਖਤੀ ਜਾਏਗੀ ਵੀ ਆਹ ਪਾਰਟੀ ਟਿਕਟ ਦੇ ਰਹੀ, ਜਿਹੜੀ ਜਨਤਾ ਨੂੰ ਕਬੂਲ ਹੋਊਗੀ ਉੱਥੋਂ ਅਸੀਂ ਇਲੈਕਸ਼ਨ ਲੜਾਂਗੇ। ਮੈਂ ਤਾਂ ਤੁਹਾਨੂੰ ਕਹਿ ਤਾ, सरफरोशी की तमन्ना अब हमारे दिल में है, देखना है जोर कितना बाजुए कातिल में है। ਅੱਜ ਇਹ ਸਡਨਲੀ ਪ੍ਰੈਸ ਕਾਨਫਰੰਸ ਰੱਖਣ ਦਾ ਮਤਲਬ ਮੇਰਾ ਇਹੀ ਹੈ, ਮੈਂ ਖਟਕੜ ਕਲਾਂ ਜਾ ਕੇ ਨਤਮਸਤਕ ਹੋ ਕੇ ਆਇਆ ਉਹਨਾਂ ਦੇ ਜੱਦੀ ਘਰ ਦੇ ਵਿੱਚ, ਸਾਡੇ ਅਮਰ ਸ਼ਹੀਦ ਭਗਤ ਸਿੰਘ ਜੀ ਦੇ ਘਰ ਦੇ ਵਿੱਚ। ਦਿਲ ਵਲੂੰਧਰਿਆ ਗਿਆ ਆ ਵੀ ਕੀ ਉਮਰ ਹੁੰਦੀ 23 ਸਾਲ ਦੇ ਬੱਚੇ ਦੀ, ਉਹਨੇ ਦੇਸ਼ ਦੇ ਲਈ, ਸਾਡੀ ਅਣਖ ਦੇ ਲਈ, ਪੰਜਾਬ ਦੇ ਲਈ ਕੁਰਬਾਨੀ ਦੇਤੀ, ਭਾਰਤ ਨੂੰ ਆਜ਼ਾਦੀ ਦੇਣ ਦੇ ਲਈ ਕੁਰਬਾਨੀ ਦੇਤੀ। ਅੱਜ ਦੇ ਲੀਡਰ, ਅੱਜ ਦੇ ਪੋਲੀਟੀਸ਼ੀਅਨ ਗੱਲਾਂ ਹੀ ਮਾਰੀ ਜਾਂਦੇ ਨੇ, ਪਰ ਅੱਜ ਤਾਈਂ ਦੱਸੋ ਵੀ ਨੌਜਵਾਨਾਂ ਦੇ ਲਈ ਤੇ ਪੰਜਾਬ ਦੇ ਲਈ ਕੀ ਕੀਤਾ ਹੈ?
ਠੀਕ ਹੈ।